ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਪਰ Nazaqat _by_harleen। ਜਿਹੜੇ ਜਿਹੜੇ ਆਪਣੇ ਨਿਊ ਸਬਸਕ੍ਰਾਈਬਰ ਨੇ ਜੀ, ਪਹਿਲਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਵਾਲਾ ਟੌਪਿਕ ਹੈਗਾ ਜੀ ਕਿ ਜਿਹੜੇ ਆਪਾਂ ਨੀਡਲ ਵਰਕ ਦੇ ਸੂਟਾਂ ਦੇ ਨਾਲ ਜਿਹੜੇ ਦੁਪੱਟੇ ਰੈਡੀ ਕਰਦੇ ਆਂਗੇ, ਉਹਨਾਂ ਉੱਪਰ ਆਪਾਂ ਜਿਹੜੀ ਗੁੰਮ ਲੈਸ ਹੈਗੀ ਉਹ ਕਿੱਦਾਂ ਲਗਾਉਣੀ ਹੈਗੀ। ਇਹ ਵਾਲੀ ਸਾਰੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਲੈਸ ਲਗਾਉਣੀ ਦੱਸੂੰਗੀ। ਤੇ ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਇੱਕ ਕਾਰਨਰ ਤੋਂ ਸਟਾਰਟ ਕਰਨੀ ਹੈ ਜੀ। ਇਸ ਤਰ੍ਹਾਂ ਲੈਸ ਰੱਖਣੀ ਹੈ ਤੁਸੀਂ, ਇਹ ਤੁਸੀਂ ਰੱਖਣੀ ਹੈ ਜੀ ਇੱਦਾਂ ਪੁੱਠੀ ਕਰਕੇ ਲੈਸ ਨੂੰ, ਜਿਹੜਾ ਇਹਦਾ ਪੁੱਠਾ ਸਿਰਾ ਹੋਊਗਾ ਲੈਸ ਦਾ, ਉੱਦਾਂ ਤੁਸੀਂ ਇਹਦੇ ਉੱਪਰ ਰੱਖ ਕੇ ਇੱਥੋਂ ਸ਼ੁਰੂ ਕਰਨੀ ਹੈਗੀ, ਇੱਕ ਕਾਰਨਰ ਤੋਂ ਸ਼ੁਰੂ ਕਰਨੀ ਹੈਗੀ, ਥੋੜ੍ਹਾ ਜਿਹਾ ਛੱਡ ਕੇ ਇੱਥੋਂ, ਠੀਕ ਹੈ ਜੀ। ਤੇ ਤੁਸੀਂ ਨੇ ਕੀ ਕਰਨਾ ਗਾ, ਲੈਸ ਨੂੰ ਆਪਾਂ ਪੁੱਠੀ ਰੱਖਾਂਗੇ ਇਸ ਤਰ੍ਹਾਂ। ਆਹ ਪੁੱਠਾ ਪਾਸਾ ਹੈਗਾ, ਇੱਧਰਲੀ ਸਾਈਡ ਹੈ ਜਿਹੜਾ ਉਹ ਸਿੱਧਾ ਪਾਸਾ। ਪੁੱਠੇ ਸਾਈਡ ਤੋਂ ਆਪਾਂ ਇੱਦਾਂ ਫੋਲਡ ਕਰਕੇ ਉੱਪਰ ਸਿਲਾਈ ਲਗਾਉਂਦੇ ਜਾਵਾਂਗੇ ਇੱਦਾਂ। ਇੱਧਰੋਂ ਆਪਾਂ ਅੱਧੇ ਕੁ ਇੰਚ ਦਾ ਜਿਹੜਾ ਕੱਪੜਾ ਗਾ ਇਹਨੂੰ ਫੋਲਡ ਕਰਨਾ ਗਾ ਇੱਧਰਲੀ ਸਾਈਡ ਤੇ, ਇਹਦੇ ਉੱਪਰ ਆਪਾਂ ਜਿਹੜੀ ਉਹ ਹੈਗੀ ਸਿਲਾਈ ਲਗਾਉਂਦੇ ਇਹਦੇ ਬਿਲਕੁਲ ਹੀ ਨੇੜੇ ਨੇੜੇ ਜਾਵਾਂਗੇ। ਇਹ ਆਪਾਂ ਗੁੰਮ ਲੈਸ ਲਗਾ ਰਹੇ ਹਾਂ ਜੀ। ਇਹ ਲੱਗੀ ਵੀ ਸੋਹਣੀ ਲੱਗਦੀ ਆ ਤੇ ਸੂਟ ਦੀ ਫਿਨਿਸ਼ਿੰਗ ਵੀ ਸੋਹਣੀ ਆਉਂਦੀ ਆ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਜਿਹੜਾ ਸਾਰਾ ਕੋਰਨਰ ਹੈਗਾ ਉਹ ਮੀਨਸ ਸਾਰੀ ਸਿਲਾਈ ਹੈ ਜਿਹੜੀ ਲਗਾ ਲੈਣੀ ਹੈਗੀ। ਇਹਦੇ ਵਿੱਚ ਮੇਨ ਹੁੰਦਾ ਜੀ ਕੋਰਨਰ ਬਣਾਉਣਾ, ਮੀਨਸ ਖੂੰਜਾ ਕੱਢਣਾ ਇਹਦਾ। ਕਈ ਭੈਣਾਂ ਤੋਂ ਖੂੰਜਾ ਨਹੀਂ ਸਹੀ ਨਿਕਲਦਾ ਹੈਗਾ, ਤੁਹਾਨੂੰ ਉਹ ਵੀ ਦੱਸਾਂਗੇ ਇਹਦੇ ਵਿੱਚ ਆਪਾਂ ਕਿ ਉਹ ਵਾਲਾ ਕਿਵੇਂ ਬਣਾਉਣਾ ਗਾ। ਤੁਸੀਂ ਸਾਰੀ ਇਸੇ ਤਰ੍ਹਾਂ ਅੱਧੇ ਇੰਚ ਦਾ ਮਾਰਜਨ ਜ਼ਰੂਰ ਰੱਖਿਓ ਜਿਹੜੀ ਆਹ ਵਾਲੀ ਚੀਜ਼ ਹੈਗੀ, ਕਿਉਂਕਿ ਜਦੋਂ ਇਹ ਆਪਾਂ ਇੱਦਾਂ ਫੋਲਡ ਕਰ ਦਿਆਂਗੇ ਇੱਥੇ ਸਿਲਾਈ ਲੱਗੀ ਸੋਹਣੀ ਲੱਗਦੀ ਆ। ਲੈਸ ਤੁਸੀਂ ਜਿਹੜੀ ਵੀ ਮਰਜ਼ੀ ਯੂਜ਼ ਕਰ ਸਕਦੇ ਹੋਗੇ, ਬਟ ਉਹਨੂੰ ਰੱਖਣਾ ਆਪਾਂ ਪੁੱਠੀ ਸਾਈਡ ਹੈਗਾ, ਕਿਉਂਕਿ ਇਹ ਫੋਲਡ ਹੋ ਕੇ ਸਿੱਧੀ ਸਾਈਡ ਹੋ ਜੂਗੀ, ਠੀਕ ਹੈ ਜੀ। ਇਹ ਦੁਪੱਟਾ ਹੈਗਾ ਜੀ ਆਪਣਾ ਵਿਸਕੋਸ ਔਰਗੈਂਜ਼ਾ ਦਾ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਹੈ ਜੀ। ਆਪਾਂ ਟਾਈ ਡਾਈ ਕੀਤਾ ਹੋਇਆ ਹੈਗਾ ਇਹ ਸਾਰਾ। ਟਾਈ ਡਾਈ ਕਰਵਾ ਸਕਦੇ ਹੋ ਤੁਸੀਂ ਅਗਰ ਜਿੰਨੇ ਵੀ ਫਲਾਵਰ ਤੁਸੀਂ ਨੇ ਆਪਣੇ ਨੀਡਲ ਵਰਕ ਦੇ ਵਿੱਚ ਯੂਜ਼ ਕੀਤੇ ਨੇ ਜਾਂ ਕਿਸੇ ਵੀ ਵਰਕ 'ਚ ਯੂਜ਼ ਕਰਦੇ ਹੋ ਤੁਸੀਂ, ਦੁਪੱਟੇ ਬਹੁਤ ਸੋਹਣੇ ਲੱਗਦੇ ਨੇ। ਤੇ ਇਹ ਸਿੰਪਲ ਜਿਹੀ ਲੁੱਕ ਦੇ ਲਈ ਆਪਾਂ ਜਿਹੜੀ ਲੈਸ ਹੈਗੀ ਉਹ ਲਗਾ ਰਹੇ ਹਾਂ। ਆਪਾਂ ਤੁਹਾਨੂੰ ਨਜ਼ਦੀਕ ਤੋਂ ਵੀ ਦਿਖਾਉਂਦੇ ਹੈਗੇ। ਇੱਦਾਂ ਅੱਧੇ ਅੱਧੇ ਇੰਚ ਦੀ ਮਾਰਜਨ ਨਾਲ ਆਪਾਂ ਸਿਲਾਈ ਲਗਾਉਂਦੇ ਜਾਣਾ, ਫੋਲਡ ਕਰਕੇ ਆ ਪੁੱਠਾ ਪਾਸਾ ਇਹਦਾ।
ਤੇ ਹੁਣ ਬਣਾਵਾਂਗੇ ਜੀ ਆਪਾਂ ਇਹਦਾ ਕੋਰਨਰ। ਤੁਸੀਂ ਕੋਰਨਰ ਵੇਲੇ ਧਿਆਨ ਰੱਖਣਾਗਾ, ਲੈਸ ਨੂੰ ਆਪਾਂ ਉਸੇ ਤਰ੍ਹਾਂ ਲਗਾਉਂਦੇ ਜਾਣਾ ਜਿਵੇਂ ਲਗਾਈ ਹੋਈ ਹੈਗੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਲੈਸ ਉਵੇਂ ਹੀ ਲਗਾਉਣੀ ਹੈ। ਠੀਕ ਹੈ ਜੀ। ਹੁਣ ਇੱਥੋਂ ਆਪਣਾ ਸਿਰਾ ਆ ਰਿਹਾ ਜੀ, ਇੱਥੋਂ ਤੁਹਾਨੂੰ ਦੱਸਾਂਗੇ ਕਿ ਆਪਾਂ ਕੋਰਨਰ ਕਿੱਦਾਂ ਬਣਾਉਣਾ ਗਾ। ਹੁਣ ਆਪਾਂ ਇਹਨੂੰ ਐਜ਼ it is ਜਿਵੇਂ ਆਪਾਂ ਲਗਾ ਰਹੇ ਹਾਂਗੇ, ਇਹਨੂੰ ਉਵੇਂ ਹੀ ਲਗਾ ਲੈਣੇ ਇੱਥੇ ਤੱਕ ਵੀ। ਇੱਥੇ ਕੋਈ ਫੋਲਡ ਨਹੀਂ ਕਰਨਾ, ਕੁਛ ਨਹੀਂ ਕਰਨਾ, ਆਪਾਂ ਬਸ ਇੱਥੇ ਤੱਕ ਜਿਹੜੀ ਸਾਰੀ ਉਵੇਂ ਹੀ ਲੈਸ ਲਗਾਉਣੀ ਹੈਗੀ ਜਿਵੇਂ ਆਪਾਂ ਲਗਾਉਂਦੇ ਆ ਰਹੇ ਹਾਂ, ਅੱਧੇ ਇੰਚ ਦੇ ਮਾਰਜਨ ਨਾਲ। ਤੇ ਇੱਥੋਂ ਆਪਾਂ ਨੇ ਇਹਨੂੰ ਇੱਦਾਂ ਧਾਗੇ ਨੂੰ ਤੋੜ ਲੈਣਾ, ਠੀਕ ਹੈ ਜੀ। ਧਾਗੇ ਨੂੰ ਇਸ ਤਰ੍ਹਾਂ ਤੋੜ ਲੈਣਾ ਗਾ ਤੇ ਜਿਹੜੇ ਆਹ ਵਾਲੇ ਥ੍ਰੈਡ ਹੋਣਗੇ ਦੁਪੱਟੇ ਦੇ ਆਪਾਂ ਨੇ ਜਿਹੜੇ ਇਸ ਤਰ੍ਹਾਂ ਕਰ ਲੈਣੇ। ਇੱਦਾਂ ਇਹਨੂੰ ਲਗਾ ਕੇ ਜਿੱਦਾਂ ਇਹ ਹੈਗਾ ਗਾ ਇਹਨੂੰ ਐਜ਼ it is ਰੱਖਣਾ। ਤੇ ਹੁਣ ਧਿਆਨ ਦੇਣਾ ਜੀ ਜਦੋਂ ਆਪਾਂ ਇਹਨੂੰ ਕੋਰਨਰ ਇਹਦਾ ਕਿਵੇਂ ਨਿਕਲੂਗਾ, ਜਿਹੜੀ ਹੁਣ ਆਪਾਂ ਨੇ ਇਹ ਐਵੇਂ ਨਹੀਂ ਮੋੜਨਾ ਹੈਗਾ, ਇਹਨੂੰ ਐਜ਼ it is ਨਹੀਂ ਮੋੜਨਾ ਹੈਗਾ ਵੀ ਆਪਾਂ ਇੱਧਰਲੀ ਸਾਈਡ ਐਵੇਂ ਲਗਾਵਾਂਗੇ। ਇਹਨੂੰ ਪਹਿਲਾਂ ਇੱਥੋਂ ਸਿੱਧਾ ਕਰਨਾ ਐਵੇਂ, ਠੀਕ ਹੈ। ਇਹਨੂੰ ਇੱਦਾਂ ਸਿੱਧਾ ਕਰਕੇ ਫੇਰ ਆਪਾਂ ਜਿਹੜਾ ਉਹ ਇੱਕ ਇੰਚ ਦੇ ਮਾਰਜਨ ਦੇ ਨਾਲ ਇਹਨੂੰ ਇੱਥੋਂ ਫੋਲਡ ਕਰਾਂਗੇ ਇੱਦਾਂ, ਠੀਕ ਹੈ ਜੀ। ਪਹਿਲਾਂ ਇਹਨੂੰ ਆਪਾਂ ਸਿੱਧਾ ਕਰਾਂਗੇ, ਜਿਹੜਾ ਆਪਣਾ ਆਹ ਵਾਲਾ ਮਾਰਜਨ ਹੈਗਾ ਇਹਨੂੰ ਪਹਿਲਾਂ ਆਪਾਂ ਸਿੱਧਾ ਕਰਾਂਗੇ ਇਸ ਤਰ੍ਹਾਂ, ਇਹਨੂੰ ਸਿੱਧਾ ਕਰਕੇ ਇੱਦਾਂ, ਫਿਰ ਆਪਾਂ ਇੱਥੋਂ ਇਹਨੂੰ ਫੋਲਡ ਕਰਾਂਗੇ, ਠੀਕ ਹੈ ਜੀ। ਇਹ ਇੱਥੋਂ ਫੋਲਡ ਕਰਕੇ ਹੁਣ ਤੁਸੀਂ ਧਿਆਨ ਦੇ ਨਾਲ ਦੇਖਿਓ, ਲੈਸ ਵੀ ਪੁੱਠੀ ਹੋ ਗਈ। ਤੇ ਇੱਥੋਂ ਆਪਾਂ ਸਟਾਰਟ ਕਰਾਂਗੇ ਜੀ ਸਿਲਾਈ ਲਗਾਉਣੀ, ਜਿਹੜਾ ਆਪਾਂ ਨੇ ਫੋਲਡ ਕੀਤਾ, ਠੀਕ ਹੈ ਜੀ। ਇੱਦਾਂ ਫੋਲਡ ਕਰਕੇ ਇੱਦਾਂ ਹੀ ਫੋਲਡ ਕਰਨਾ ਗਾ, ਸਿੱਧਾ ਕਰਕੇ ਇਹਨੂੰ ਫੇਰ ਫੋਲਡ ਕਰਨਾ, ਐਜ਼ it is ਨਹੀਂ ਕਰਨਾ। ਇਹਨੂੰ ਇਸ ਤਰ੍ਹਾਂ ਸਿੱਧਾ ਕਰਨਾ ਗਾ ਪਹਿਲਾਂ ਐਵੇਂ, ਠੀਕ ਹੈ। ਤੇ ਫਿਰ ਇਹਨੂੰ ਇੱਥੇ ਰੱਖਣਾ ਗਾ ਇੱਦਾਂ ਫੋਲਡ ਕੀਤੇ ਹੋਏ ਤੇ। ਤੇ ਜਿਹੜੀ ਆਪਣੀ ਹੁਣ ਜਿਹੜੀ ਆਹ ਵਾਲੀ ਲੈਸ ਹੈਗੀ ਇਹ ਐਜ਼ it is ਜਿਵੇਂ ਇੱਥੇ ਪੁੱਠੀ ਸੀਗੀ ਇੱਥੇ ਵੀ ਪੁੱਠੀ ਹੋ ਗਈ। ਤੇ ਹੁਣ ਇੱਥੋਂ ਫੋਲਡ ਕਰਕੇ ਆਪਾਂ ਉਸੇ ਤਰ੍ਹਾਂ ਦੁਪੱਟੇ ਨੂੰ ਜਿਹੜਾ ਆਪਾਂ ਨੇ ਅੱਧੇ ਇੰਚ ਦੇ ਮਾਰਜਨ ਦੇ ਨਾਲ ਫੋਲਡ ਕਰਦੇ ਜਾਣਾ ਇੱਦਾਂ। ਇੱਥੋਂ ਸਿਲਾਈ ਤੁਸੀਂ ਧਿਆਨ ਦੇ ਨਾਲ ਲਗਾਉਣੀ ਆ, ਫੋਲਡ ਕਰਕੇ ਇੱਥੋਂ ਅੱਧੇ ਇੰਚ ਦੇ ਮਾਰਜਨ ਦੇ ਨਾਲ ਜਿਹੜੀ ਆਪਾਂ ਨੇ ਉਹ ਸਿਲਾਈ ਲਗਾਉਂਦੇ ਜਾਣਾ, ਉਸੇ ਤਰ੍ਹਾਂ ਜਿਵੇਂ ਆਪਾਂ ਸ਼ੁਰੂ ਤੋਂ ਫੋਲਡ ਕਰਕੇ ਲਗਾਉਂਦੇ ਆ ਰਹੇ ਹਾਂ, ਠੀਕ ਹੈ ਜੀ।
ਇਹਦੇ ਨਾਲ ਜਿਹੜਾ ਕੋਰਨਰ ਉਹ ਬਹੁਤ ਸੋਹਣਾ ਬਣਦਾ ਗਾ। ਅੱਧੇ ਇੰਚ ਦਾ ਉਹੀ ਮਾਰਜਨ ਰੱਖਣਾ ਆਪਾਂ ਨੇ ਤੇ ਇਹਨੂੰ ਫੋਲਡ ਕਰਕੇ ਉਸੇ ਤਰ੍ਹਾਂ ਜਿਹੜੀ ਆਪਣੀ ਸਿਲਾਈ ਹੈਗੀ ਉਹ ਲਗਾਉਂਦੇ ਆਉਣਾ। ਹੁਣ ਤੁਸੀਂ ਦੇਖ ਸਕਦੇ ਹੋਗੇ ਇੱਥੋਂ ਕੋਰਨਰ ਬਹੁਤ ਸੋਹਣਾ ਬਣੂਗਾ ਐਦਾਂ, ਜਦੋਂ ਆਪਾਂ ਇਹਨੂੰ ਫੋਲਡ ਕਰਕੇ ਇੱਥੇ ਹੁਣ ਦੁਬਾਰਾ ਆਪਾਂ ਜਿਹੜੀ ਆਹ ਵਾਲੀ ਲਾਈਨ, ਆਹ ਵਾਲੀ ਹੁਣ ਜਦੋਂ ਇਹਨੂੰ ਆਪਾਂ ਸਿੱਧੀ ਕਰਕੇ ਇੱਥੇ ਸਿਲਾਈ ਲਗਾਵਾਂਗੇ ਤਾਂ ਇਹਨੇ ਵੀ ਆਟੋਮੈਟਿਕਲੀ ਸਿੱਧੀ ਹੋ ਜਾਣਾ। ਜਿਹੜਾ ਆਪਾਂ ਨੇ ਆਹ ਵਾਲਾ ਫੋਲਡ ਕੀਤਾ ਗਾ, ਇਹਨੇ ਇੱਥੋਂ ਸਿੱਧਾ ਹੋ ਜਾਣਾ ਗਾ ਤੇ ਜਿਹੜਾ ਆਹ ਵਾਲਾ ਕੋਰਨਰ ਹੈਗਾ ਇਹ ਬਹੁਤ ਸੋਹਣਾ ਨਿਕਲਦਾ ਗਾ। ਦੇਖੋ ਇਸ ਤਰ੍ਹਾਂ ਨਿਕਲੂਗਾ ਇਹ। ਠੀਕ ਹੈ ਜੀ, ਇਹ ਕੋਰਨਰ ਕੱਢਣ ਦਾ ਜਿਹੜਾ ਸਭ ਤੋਂ ਸੌਖਾ ਤਰੀਕਾ ਗਾ। ਤੁਸੀਂ ਇਸ ਤਰ੍ਹਾਂ ਜਿਹੜਾ ਸਾਰੇ ਦੁਪੱਟੇ ਦੇ ਉੱਪਰ ਲੈਸ ਲਗਾ ਸਕਦੇ ਹੋਗੇ ਇੱਦਾਂ। ਬਸ ਤੁਸੀਂ ਸਿੰਪਲ ਸਿੱਧਾ ਲੈ ਕੇ ਜਾਣਾ ਹੈ, ਇਹਨੂੰ ਫੋਲਡਿੰਗ ਜਿਹੜੀ ਇਹਦੀ ਬਾਅਦ 'ਚ ਕਰਨੀ ਹੈਗੀ। ਠੀਕ ਹੈ ਜੀ, ਇਸ ਤਰ੍ਹਾਂ ਜਿਹੜਾ ਆਪਾਂ ਨੇ ਦੁਪੱਟੇ ਦੇ ਉੱਪਰ ਲੈਸ ਲਗਾਉਣੀ ਹੈ। ਮੈਂ ਤੁਹਾਨੂੰ ਸਾਰੀ ਦੁਪੱਟੇ ਤੇ ਲੈਸ ਲਗਾ ਕੇ ਦਿਖਾਉਣੀ ਹੈਗੀ। ਹਾਂਜੀ, ਹੁਣ ਆਪਾਂ ਕਰਾਂਗੇ ਜੀ ਜਿਹੜੇ ਆਪਾਂ ਨੇ ਇਹ ਇੱਦਾਂ ਕੋਰਨਰ ਕੱਢੇ ਸੀਗੇ ਇਹਨਾਂ ਨੂੰ ਸਿੱਧੇ ਕਰ ਲਾਂਗੇ। ਇੱਦਾਂ ਜਿਹੜੇ ਆਪਾਂ ਕੋਰਨਰ ਬਣਾਏ ਨੇਗੇ ਇੱਦਾਂ ਆਪਾਂ ਇਹਨਾਂ ਨੂੰ ਸਿੱਧੇ ਕਰ ਲਾਂਗੇ ਇੱਦਾਂ ਦੋਨੇ ਪਾਸਿਓਂ ਇੱਥੋਂ ਐਵੇਂ, ਤੇ ਜਿਹੜਾ ਇਹ ਇੱਕ ਸਿੰਪਲ ਕੋਰਨਰ ਬਣ ਜਾਊਗਾ ਇੱਦਾਂ। ਇੱਦਾਂ ਹੀ ਤੁਸੀਂ ਸੂਟਾਂ ਦੇ ਉੱਪਰ ਪਾਈਪਿੰਗ ਵੀ ਕੱਢ ਸਕਦੇ ਹੋਗੇ। ਇੱਦਾਂ ਕੋਰਨਰ ਬਣੂਗਾ। ਤੇ ਹੁਣ ਆਪਾਂ ਇਹਨਾਂ ਦੇ ਜਿਹੜੇ ਅੱਧਾ ਇੰਚ ਦਾ ਜਿਹੜਾ ਮਾਰਜਨ ਛੱਡਿਆ ਸੀ ਇਹਨੂੰ ਦੱਬਦੇ ਹੋਏ ਇਹਨਾਂ ਦੇ ਉੱਪਰ ਜਿਹੜੀ ਉਹ ਸਿਲਾਈ ਲਾਉਂਦੇ ਜਾਵਾਂਗੇ ਜੀ। ਠੀਕ ਹੈ ਜੀ, ਇਸੇ ਤਰ੍ਹਾਂ ਆਪਾਂ ਸਾਰੀ ਜਿਹੜੀ ਉਹ ਸਿਲਾਈ ਹੈਗੀ ਅੱਧੇ ਇੰਚ ਵਾਲੀ ਉਹ ਲਾਉਂਦੇ ਜਾਣਾ ਹੈ ਇਸ ਤਰ੍ਹਾਂ। ਇੱਦਾਂ ਬਣਦੀ ਜਾਊਗੀ ਇਹ, ਇੱਥੋਂ ਕੋਰਨਰ ਬਣ ਜਾਊਗਾ। ਤੇ ਇੱਧਰਲੀ ਸਾਈਡ ਤੋਂ ਤੁਸੀਂ ਫਿਨਿਸ਼ਿੰਗ ਵੀ ਦੇਖ ਸਕਦੇ ਹੋ, ਤੁਹਾਡਾ ਇੱਧਰੋਂ ਵੀ ਕੋਈ ਥ੍ਰੈਡ ਵਗੈਰਾ ਜਿਹੜਾ ਉਹ ਵਿਜ਼ੀਬਲ ਨਹੀਂ ਹੋਊਗਾ, ਮੀਨਜ਼ ਵੀ ਧਾਗੇ ਨੇ ਜਿਹੜੇ ਇਹਨਾਂ ਦੇ ਨਹੀਂ ਨਿਕਲਦੇ ਹੈਗੇ, ਫੋਲਡ ਕਰਕੇ ਲਾਉਣੇ ਆਪਾਂ। ਇੱਦਾਂ ਹੈ ਜਿਹੜੀ ਇਹਦੀ ਲੁੱਕ ਆਊਗੀ। ਦੁਪੱਟਾ ਬਣ ਕੇ ਬਹੁਤ ਸੋਹਣਾ ਬਣਦਾ ਗਾ। ਤੁਸੀਂ ਸਾਰੇ ਤੇ ਇੱਦਾਂ ਹੀ ਕਰਨਾ ਗਾ ਇਹਦੇ। ਤੁਹਾਨੂੰ ਇਹਦੀ ਫਾਈਨਲ ਲੁੱਕ ਵੀ ਦਿਖਾਵਾਂਗੇ ਆਪਾਂ। ਇਸੇ ਤਰ੍ਹਾਂ ਤੁਸੀਂ ਸਾਰੇ ਦੁਪੱਟੇ ਦੇ ਜਿਹੜੇ ਫੋਰ ਸਾਈਡ ਹੈਗੀ ਉਹ ਇਹਨੂੰ ਜਿਹੜਾ ਆਪਾਂ ਮਾਰਜਨ ਅੱਧੇ ਇੰਚ ਦਾ ਛੱਡਿਆ ਹੋਇਆ ਸੀ ਇਹਨੂੰ ਸਿਲਾਈ ਦੇ ਨਾਲ ਦੱਬਦੇ ਜਾਣਾ। ਦੇਖੋ ਇਸ ਤਰ੍ਹਾਂ ਨੇੜੇ ਤੋਂ ਦਿਖਾ ਦਿੰਨੀ ਆ। ਇਸ ਤਰ੍ਹਾਂ ਜਿਹੜਾ ਦੁਪੱਟਾ ਫਿਨਿਸ਼ ਹੁੰਦਾ ਜਾਊਗਾ ਜੀ। ਬੈਕ ਸਾਈਡ ਇਹਦੀ ਆਹ ਵਾਲੀ ਹੋਊਗੀ ਤੇ ਆਹ ਵਾਲਾ ਫਰੰਟ ਹੋਊਗਾ। ਇਸੇ ਤਰ੍ਹਾਂ ਤੁਸੀਂ ਸਾਰੇ ਦੁਪੱਟੇ ਤੇ ਜਿਹੜਾ ਉਹ ਗੋਟਾ ਲਗਾ ਸਕਦੇ ਹੋ।
ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋਗੇ ਆਪਣਾ ਦੁਪੱਟਾ ਗਾ ਜਿਹੜਾ ਇਹ ਸਾਰਾ ਫਿਨਿਸ਼ ਹੋ ਗਿਆ ਹੈ। ਇਹਦੇ ਉੱਪਰ ਸਾਰੇ ਤੇ ਆਪਾਂ ਲੈਸ ਲਗਾ ਦਿੱਤੀ ਹੈਗੀ। ਤੁਸੀਂ ਦੇਖ ਸਕਦੇ ਹੋ ਸਾਰੀ ਲੈਸ ਹੈ ਜਿਹੜੀ ਇਹ ਗੁੰਮ ਲੱਗੀ ਹੈਗੀ ਐਦਾਂ। ਸਾਰਾ ਇਹ ਕਾਰਨਰ ਵੀ ਐਦਾਂ ਹੀ ਨਿਕਲੂਗਾ, ਜਿੱਦਾਂ ਮੈਂ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦੱਸਿਆ ਗਾ। ਤੁਸੀਂ ਥੋੜ੍ਹੇ ਜਿਹਾ ਪ੍ਰੈਕਟਿਸ ਦੇ ਨਾਲ ਹੈ ਜਿਹੜਾ ਕਾਰਨਰ ਬਹੁਤ ਸਹੀ ਤਰੀਕੇ ਦੇ ਨਾਲ ਕੱਢ ਸਕਦੇ ਹੋ। ਇਹਦੀ ਬੈਕ ਸਾਈਡ ਵੀ ਦੇਖ ਲਓ, ਐਦਾਂ ਹੋਊਗੀ। ਬੈਕ ਸਾਈਡ ਤੋਂ ਤੁਸੀਂ ਸੀਨ ਲਗਾ ਸਕਦੇ ਹੋਗੇ ਐਦਾਂ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਸਾਰੇ ਦੁਪੱਟਿਆਂ ਦੇ ਉੱਪਰ ਲੈਸਿਸ ਲਗਾ ਸਕਦੇ ਹੋਗੇ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਤੇ ਸੋਹਣੀ ਵੀ ਲੱਗਦੀ ਹੈਗੀ ਤੇ ਬੈਕ ਸਾਈਡ ਤੋਂ ਵੀ ਫਿਨਿਸ਼ਿੰਗ ਆਉਂਦੀ ਹੈ ਤੇ ਥ੍ਰੈਡ ਵਗੈਰਾ ਵੀ ਜਿਹੜੇ ਉਹ ਨਹੀਂ ਨਿਕਲਦੇ ਹੈਗੇ। ਇਸ ਤਰ੍ਹਾਂ ਤੁਸੀਂ ਸਾਰਾ ਦੁਪੱਟਾ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਇਸੇ ਤਰ੍ਹਾਂ ਮੈਂ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਆਪਣੇ ਕੰਮ ਦੇ ਵਿੱਚ ਤੁਹਾਨੂੰ ਨੀਡ ਹੁੰਦੀ ਹੈਗੀ, ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਹੜੀਆਂ ਉਹ ਤੁਹਾਨੂੰ ਦੱਸਦੀ ਰਿਹਾ ਕਰਾਂਗੇ। ਆਪਣੇ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you ਜੀ ਸਾਰਿਆਂ ਦਾ ਅੱਜ ਲਈ।